ਬਾਕੀ ਸਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਦੇਖੋ ਕਿੱਡੀ ਸੋਹਣੀ ਬਿਜਾਈ ਕੀਤੀ ਗਈ ਆ ਤੇ ਕਿਹੜੇ ਹਿਸਾਬ ਦੇ ਨਾਲ ਇਹ ਵਿਧੀ ਦੇ ਨਾਲ ਕਣਕ ਬੀਜੀ ਆ ਜੀ, ਕੀ ਕਹਿਣਾ ਚਾਹੁੰਦੇ ਆ ਕਿਸਾਨ ਭਰਾਵਾਂ ਨੂੰ, ਕੀ ਮੈਸੇਜ ਹੈ ਜੀ ਤੁਹਾਡਾ?
ਇਹ ਜਿਹੜਾ ਜਿਵੇਂ ਠੇਕੇਦਾਰ ਸਾਹਿਬ ਨੇ ਦੱਸਿਆ, ਇਹ ਜਿਹੜਾ ਇਹਨਾਂ ਮਲਚਿੰਗ ਵਿਧੀ ਨਾਲ ਬੀਜੀ ਹੈ ਜਾਂ ਸਰਫੇਸ ਸੀਡਿੰਗ ਆਪਾਂ ਇਹਨੂੰ ਕਹਿ ਦਿੰਦੇ। ਸਰਫੇਸ ਸੀਡਿੰਗ ਜਿਹੜੀ ਹੈ ਇੱਕ ਨਵਾਂ ਕਨਸੈਪਟ ਹੈ, ਜਿਹੜੇ ਕਈ ਕਿਸਾਨ ਵੀਰ ਪਿਛਲੇ 2-3 ਸਾਲਾਂ ਦੇ ਇਹਨੂੰ ਅਡਾਪਟ ਕਰ ਰਹੇ ਹੈ ਤੇ ਕਈ ਕਿਸਾਨ ਇਹਦੇ ਵਿੱਚ ਨਵੇਂ ਆਏ ਹੈ। ਤੇ ਜਿਹਨੇ ਕਿਸਾਨ ਵੀਰਾਂ ਨੇ ਪਹਿਲੇ ਇਸ ਤਕਨੀਕ ਨੂੰ ਵਰਤ ਕੇ ਦੇਖਿਆ, ਉੱਥੇ ਦੇਖੋ ਇੱਕ ਤਾਂ ਖਰਚਾ ਇਹਦਾ ਇੱਕ ਕਿੱਲੇ ਦਾ ਜਿਹੜਾ ਸਿਰਫ 650 ਤੇ 700 ਰੁਪਏ ਦੇ ਵਿੱਚ ਜਿਹੜੀ ਇੱਕ ਕਿੱਲੇ ਦੀ ਬਿਜਾਈ ਹੋ ਜਾਂਦੀ।
ਬਿਲਕੁਲ ਜੀ।
ਤੇ ਆਮ ਜਿਹੜੇ ਆਪਾਂ ਦੂਜੀਆਂ ਦੇਖਦੇ ਹਾਂ, ਚਾਹੇ ਪਰਾਲੀ ਪ੍ਰਬੰਧਨ ਦੇ ਹੋਰ ਤਕਨੀਕਾਂ ਹੈਗੀਆਂ, ਜਿਵੇਂ ਹੈਪੀ ਸੀਡਰ ਹੈ, ਸੁਪਰ ਸੀਡਰ ਹੈ ਜਾਂ ਕੋਈ ਹੋਰ ਤਰੀਕੇ, ਮਲਚਰ ਮਾਰ ਕੇ ਹੈਪੀ ਸੀਡਰ ਨਾਲ ਬਿਜਾਈ ਕਰਦੇ, ਉਹਨਾਂ ਸਾਰਿਆਂ ਤਰੀਕਿਆਂ ਦੇ ਵਿੱਚ ਇਹ ਸਸਤਾ ਹੈ। ਤੇ ਇੱਕ ਕਿੱਲੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਹੈਪੀ ਸੀਡਰ ਨਾਲ ਇਹਦਾ ਕੰਪੇਅਰ ਕਰੀਏ ਤੇ ਲਗਭਗ ਸਾਨੂੰ 2000 ਤੇ 2200 ਰੁਪਏ ਜਿਹੜੇ ਹੈਪੀ ਸੀਡਰ ਤੇ ਜਿਹੜੀ ਤਕਨੀਕ ਸਸਤੀ ਪੈਂਦੀ ਹੈ।
ਬਿਲਕੁਲ। ਪੈਂਦੀ ਹੈ।
ਤੇ ਬਾਕੀ ਜਿਹੜੀਆਂ ਦੂਜੀਆਂ ਜਿਵੇਂ ਆਮ ਤਕਨੀਕਾਂ ਜਿਹੜੇ ਕਿਸਾਨ ਵੀਰ ਅੱਗ ਲਗਾ ਕੇ ਇਹਦੀ ਬਿਜਾਈ ਕਰਦੇ ਆ, ਤੇ ਉਹਦਾ ਵੀ ਖਰਚਾ ਜਿਹੜਾ ਤੇ ਸਰਫੇਸ ਸੀਡਿੰਗ ਜਿਹੜੀ ਮਲਚਿੰਗ ਵਿਧੀ ਕਿਸਾਨ ਵੀਰ ਕਹਿ ਰਹੇ, ਉਹਦੇ ਵਿੱਚ ਲਗਭਗ ਜਿਹੜਾ 3500 ਤੇ 4000 ਤੱਕ ਜਿਹੜਾ ਕਿਸਾਨ ਵੀਰਾਂ ਨੂੰ ਫਾਇਦਾ।
ਜੀ ਜੀ। ਪਹੁੰਚਦਾ ਜੀ। ਬਿਲਕੁਲ।
ਤੇ ਜਦੋਂ ਆਪਾਂ ਗੱਲ ਕਰਦੇ ਹਾਂ ਆਮਦਨ ਦੀ, ਤੇ ਜਿਹੜੇ ਕਿਸਾਨ ਵੀਰਾਂ ਨੂੰ ਕਹਿੰਦੇ ਕਿ ਤੁਹਾਡਾ ਦੇਖੋ ਜਦੋਂ ਤੁਸੀਂ ਆਪਣਾ ਖੇਤੀ ਦਾ ਖਰਚਾ ਘਟਾਓਗੇ, ਇੱਕ ਸਰਫੇਸ ਸੀਡਿੰਗ ਵਿਧੀ ਨਾਲ ਜਿਹੜੀ ਕਣਕ ਬੀਜੀ ਹੈ ਤੁਹਾਡੇ, ਉੱਥੇ ਵੀ ਮੰਨ ਲਓ ਤੁਹਾਡਾ 20-22 ਕੁਇੰਟਲ ਝਾੜ ਆਂਦਾ, ਹੈਪੀ ਸੀਡਰ ਨਾਲ ਬੀਜੀ ਹੈ ਉੱਥੇ ਵੀ 20-22 ਕੁਇੰਟਲ ਦਾ ਝਾੜ ਆਂਦਾ, ਤੇ ਅੱਗ ਲਗਾ ਕੇ ਬੀਜੀ ਹੈ ਉੱਥੇ ਵੀ ਇੰਨਾ ਹੀ ਹੁੰਦਾ।
ਬਿਲਕੁਲ ਜੀ। ਜੀ ਜੀ।
ਤੇ ਤੁਹਾਨੂੰ ਜਿਹੜਾ 3500 ਤੇ 4000 ਇੱਕ ਕਿੱਲੇ ਦਾ ਜਿਹੜਾ ਫਾਇਦਾ ਮਿਲਿਆ ਇੱਥੇ, ਉਹ ਵੀ ਤਾਂ ਤੁਹਾਡਾ ਜਿਹੜਾ ਇੱਕ ਐਡੀਸ਼ਨਲ ਇਨਕਮ ਵਾਂਗੂ ਜਿਹੜਾ ਕੰਮ ਕਰਦਾ।
ਵਾਹ ਜੀ। ਬਿਲਕੁਲ।
ਤੇ ਮੇਨ ਤਾਂ ਇਹ ਹੈ ਕਿ ਸਾਡਾ ਦੇਖੋ ਆਪਾਂ ਜ਼ਿਆਦਾਤਰ ਜਿਹੜੇ ਝਾੜ ਵੱਲ ਦੇਖਦੇ ਹਾਂ, ਪਰ ਆਪਾਂ ਜਦੋਂ ਖਰਚੇ ਘਟਾ ਲਈਏ ਤੇ ਉਹ ਵੀ ਸਾਡਾ ਜਿਹੜਾ ਇਨਕਮ ਦਾ ਜੀ ਇੱਕ ਐਕਸਟਰਾ ਜੀ ਜੀ।
ਕਵਰ ਕਰਦਾ ਹੈ ਜੀ।
ਤੇ ਬਾਕੀ ਜਿਹੜੇ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਜਿਹੜੇ ਕਿਸਾਨ ਵੀਰ ਇਹਦੇ ਵਿੱਚ ਨਵੇਂ ਆ, ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਕਿ ਜਿਹੜੇ ਸਰਫੇਸ ਸੀਡਿੰਗ ਵਿਧੀ ਹੈ ਜਾਂ ਮਲਚਿੰਗ ਵਿਧੀ ਆਪਾਂ ਕਹਿ ਦਿੰਦੇ ਆ, ਇਹਦੇ ਵਿੱਚ ਦੇਖੋ ਜਦੋਂ ਆਪਾਂ ਵਾਢੀ ਕਰਦੇ ਹਾਂ, ਝੋਨੇ ਦੀ ਵਾਢੀ ਕਰਤੀ, ਉਸ ਤੋਂ ਬਾਅਦ ਜਿਹੜਾ ਸੁਪਰ ਐਸਐਮਐਸ ਕੰਬਾਈਨ ਅਗਰ ਝੋਨਾ ਵੱਢਿਆ ਹੋਵੇ ਆਪਣਾ, ਫਿਰ ਤਾਂ ਪਰਾਲੀ ਖਿਲਾਰਨ ਦੀ ਲੋੜ ਨਹੀਂ ਹੈਗੀ।
ਜੀ ਜੀ। ਬਿਲਕੁਲ ਜੀ।
ਪਰ ਜਦੋਂ ਕੰਬਾਈਨ ਦੇ ਮਗਰ ਸੁਪਰ ਐਸਐਮਐਸ ਨਹੀਂ ਲੱਗਿਆ ਤੇ ਸਾਨੂੰ ਜਿਹੜੀ ਹੈ ਪਰਾਲੀ ਇੱਕ ਵਾਰ ਤੰਗਲੀਆਂ ਨੇ, ਜਿੱਥੇ ਪਰਾਲੀ ਜ਼ਿਆਦਾ, ਫੂਸ ਜ਼ਿਆਦਾ, ਉੱਥੇ ਸਾਨੂੰ ਤੰਗਲੀਆਂ ਨਾਲ ਪਰਾਲੀ ਇੱਕ ਬਰਾਬਰ ਖਿਲਾਰਨੀ ਪੈਣੀ।
ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਜਿਹੜਾ ਕਣਕ ਦਾ ਛੱਟਾ ਦੇ ਕੇ, ਨਾਲ ਜਿਹੜੀ ਹੈ ਖਾਦ ਜਿਹੜੀ ਹੈ ਡੀਏਪੀ ਵਗੈਰਾ ਪਾ ਕੇ, ਉਹਨਾਂ ਜਿਹੜਾ ਆਪਾਂ ਰੀਪਰ ਜਾਂ ਕਟਰ ਕਮ ਸਪਰੈਡਰ ਜਿਹੜਾ ਆਪਾਂ ਚੋਪਰ ਜਿਹੜਾ ਉਹ ਆਪਾਂ ਇਹਦੇ ਵਿੱਚ ਚਲਾ ਦੇਣਾ ਤੇ ਕੁਤਰਾ ਜਿਹੜਾ ਤੁਸੀਂ ਥੋੜ੍ਹਾ ਜਿਹਾ ਉੱਪਰ ਰੱਖਣਾ, ਉਹਦਾ 3-4 ਇੰਚ ਜਿਹੜਾ ਜ਼ਮੀਨ ਤੇ ਥੋੜ੍ਹਾ ਜਿਹਾ ਉੱਪਰ ਰਵੇ।
ਜੀ ਜੀ। ਜੀ ਜੀ।
ਉਹਦੇ ਨਾਲ ਫਿਰ ਤੁਸੀਂ ਹਲਕਾ ਪਾਣੀ ਜਿਹੜਾ ਇਹ ਲਗਾ ਦੇਣਾ।
ਵਾਹ ਜੀ ਵਾਹ।
ਇਸ ਵਿਧੀ ਨਾਲ ਕੀ ਹੈ ਕਿ ਤੁਹਾਡਾ ਦੇਖੋ ਇੱਕ ਤਾਂ ਸਿੱਧਾ ਮੈਂ ਤੁਹਾਨੂੰ ਦੱਸਿਆ ਕਿ ਖਰਚਾ ਬਹੁਤ ਜ਼ਿਆਦਾ ਬਚ ਜਾਂਦਾ ਤੇ ਉਸੀ ਵੇਲੇ ਜਿਹੜੇ ਤੁਹਾਡੀ ਬਿਜਾਈ ਹੋ ਜਾਂਦੀ।
ਵਾਹ ਜੀ ਵਾਹ।
ਤੇ ਬਾਕੀ ਇੱਕ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਕਿ ਜਿੱਥੇ ਆਪਣੀਆਂ ਜ਼ਮੀਨਾਂ ਜਿੱਥੇ ਬਹੁਤ ਜ਼ਿਆਦਾ ਭਾਰੀਆਂ ਹੈ, ਜਾਂ ਕਈ ਵਾਰ ਕਈ ਜਗ੍ਹਾ ਸ਼ਿਕਾਇਤ ਹੁੰਦੀ ਹੈ ਕਿ ਪਾਣੀ ਆਪਣਾ ਮਾੜਾ ਹੈ, ਤਾਂ ਉਹਨਾਂ ਨੂੰ ਬੇਨਤੀ ਹੈ ਕਿਤੇ ਕਿ ਉੱਥੇ ਤਕਨੀਕ ਨੂੰ ਨਾ ਅਪਣਾਉਣ ਅਜੇ।
ਜੀ ਜੀ। ਜੀ ਜੀ।
ਯੂਨੀਵਰਸਿਟੀ ਅਜੇ ਕਿਉਂਕਿ ਨਵੀਂ ਤਕਨੀਕ ਇਹਦੇ ਵਿੱਚ ਸੋਧ ਕਰ ਰਹੀ ਹੈ ਇਹਨੂੰ।
ਬਿਲਕੁਲ।
ਤੇ ਅੱਗੇ ਕੋਈ ਨਵੀਂ ਯੂਨੀਵਰਸਿਟੀ ਸਿਫਾਰਸ਼ ਹੁੰਦੀ ਹੈ ਭਾਰੀਆਂ ਜ਼ਮੀਨਾਂ ਲਈ ਜਾਂ ਜਿੱਥੇ ਮਾੜਾ ਪਾਣੀ ਹੈ, ਤੇ ਉਸ ਹਿਸਾਬ ਨਾਲ ਜਿਹੜੇ ਆਪਾਂ ਤੁਹਾਨੂੰ ਸਿਫਾਰਸ਼ ਕਰਾਂਗੇ। ਧੰਨਵਾਦ।
ਧੰਨਵਾਦ ਜੀ। ਬੜੀ ਵਧੀਆ ਸਰ ਨੇ ਜਾਣਕਾਰੀ ਦਿੱਤੀ ਹੈ ਜੀ। ਵੇਖ ਸਕਦੇ ਆ ਤੁਸੀਂ, ਇੱਕ ਗੱਲ ਕਰ ਦਿੰਦੇ ਆ ਵੀ ਆਪਾਂ ਝਾੜ ਵੇਹਨੇ ਆ, ਖਰਚੇ ਵੇਹਨੇ ਆ, ਪਰ ਜਦੋਂ ਬਾਈ ਜੀ 500 ਦੇ ਵਿੱਚ ਆਪਾਂ ਇਹ ਕਣਕ ਦੀ ਬਿਜਾਈ ਕਰ ਸਕਦੇ ਆ। ਵੇਖੋ, ਚਲੋ DAP ਤਾਂ ਆਪਾਂ ਪਾਉਣੀ ਪਾਉਣੀ ਆ, ਬਾਕੀ ਜਦੋਂ ਆਪਾਂ ਇਹ ਹਿਸਾਬ ਕਿਤਾਬ ਜੋੜੀਏ 5-6 ਹਜ਼ਾਰ ਰੁਪਏ ਦਾ, ਇਹ ਵੀ ਆਪਣੀ ਇਨਕਮ ਦੇ ਨਾਲ ਹੀ ਬਾਈ ਜੀ ਜੁੜਦਾ। ਬੜੀ ਵਧੀਆ ਗੱਲ ਹੈ ਜੀ, 500-700 ਰੁਪਈਆ। ਬਾਕੀ ਜਿੱਥੇ ਕੋਈ ਆ ਦੇਖ ਲਓ, ਨਹੀਂ ਇਹ ਥੋੜ੍ਹੀ ਜਿਹੀ ਮਿਹਨਤ ਕਿਸਾਨ ਨੂੰ ਆਪ ਕਰਨੀ ਪੈਂਦੀ ਆ। ਦੇਖੋ, ਇੱਥੇ ਕਿਤੇ ਪਰਾਲੀ ਤੰਗਲੀ ਨਾਲ ਕੀਤੀ ਹੁੰਦੀ ਤੇ ਇੱਥੇ ਵੀ ਸੋਹਣੀ ਕਣਕ ਉੱਗਣੀ ਸੀ, ਕਿਉਂਕਿ ਮਿਹਨਤ ਜ਼ਰੂਰੀ ਆ। ਬਾਕੀ ਆ ਵੇਖੋ ਕਣਕ, ਬਾਕੀ ਇਹ ਕਵਰ ਕਰ ਜਾਂਦੀ ਹੈ। ਜੇ ਸੋਚੀਏ ਆਪਣਾ ਖਰਚਾ ਵੀ ਘੱਟ ਆ ਜੀ ਇਹਦੇ ਤੇ। ਤੇ ਬਾਕੀ ਚਲੋ ਬੜੀ ਵਧੀਆ ਸਰ ਨੇ ਜਾਣਕਾਰੀ ਦਿੱਤੀ ਹੈ। ਬਾਕੀ ਠੇਕੇਦਾਰ ਸਾਹਿਬ ਵੀ ਨਾਲ, ਸਾਡੇ ਹੋਰ ਵੀ ਕਿਸਾਨ ਆਗੂ ਇੱਥੇ ਬੈਠੇ ਆ ਜੀ, ਆ ਦੇਖ ਸਕਦੇ ਆ ਜੀ, ਬੜੀ ਵਧੀਆ। ਬਾਕੀ ਵੀਡੀਓ ਸ਼ੇਅਰ ਕਰ ਦਿਓ ਸੱਜਣੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੀ। ਧੰਨਵਾਦ ਜੀ। ਵਧੀਆ ਤਰੀਕੇ ਦੇ ਨਾਲ ਆਪ ਨੂੰ ਯੂਨੀਵਰਸਿਟੀ ਵਾਲੇ ਖੇਤੀਬਾੜੀ ਮਾਹਰ ਡਾਕਟਰ ਜਿਹੜੇ ਪਹੁੰਚੇ ਆ ਜੀ। ਹੋਰ ਅਫਸਰੋ, ਇੱਧਰ ਸਾਡੇ ਡਰਾਈਵਰ ਸਾਹਿਬ ਵੀ ਦੇਖ ਰਹੇ। ਡਰਾਈਵਰ ਸਾਹਿਬ ਜੀ, ਕਿਵੇਂ ਲੱਗੀ ਹੈ ਕਣਕ ਦੀ ਬਿਜਾਈ?
ਬਹੁਤ ਵਧੀਆ, ਬਹੁਤ ਵਧੀਆ ਜੀ।
ਜੇ ਗਰੀਬ ਕਿਸਾਨ ਮੱਖੋ 500-700 ਦੇ ਨਾਲ ਜੇ ਗੁਜ਼ਾਰਾ ਚੱਲ ਜੇ ਤਾਂ ਕਿ ਨਹੀਂ?
ਬਿਲਕੁਲ ਜੀ, ਬਿਲਕੁਲ।
ਕਰਜ਼ਾਈ ਹੋਣ ਦਾ ਕੀ ਫਾਇਦਾ ਕਿ ਨਹੀਂ?
ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਵਧੀਆ ਜੀ, ਧੰਨਵਾਦ ਜੀ। ਇੱਧਰ ਵੀ ਸਾਡੇ ਹੋਰ ਡਰਾਈਵਰ ਸਾਹਿਬ, ਕਿਵੇਂ ਲੱਗੀ ਕਣਕ ਜੀ?
ਵਧੀਆ ਲੱਗੀ ਕਣਕ।
ਐ ਬੀਜਣੀ ਚਾਹੀਦੀ ਇਸ ਤਰ੍ਹਾਂ, ਹੈ ਨਾ? ਨਾ ਗੰਦ ਉੱਗੇ।
ਗਾਂਹ ਵੇਖਾਂਗੇ ਤਾਂ ਬੀਜ ਕੇ ਕੀ ਹੈ।
ਬਿਲਕੁਲ ਜੀ, ਬੀਜੀ ਮੈਂ ਵੀ 2 ਕਿੱਲੇ ਬੀਜੀ, ਬੜੀ ਵਧੀਆ ਉੱਗੀ ਆ।
ਆਪਣਾ ਤਾਂ ਚੱਲ ਕਿੱਲਾ ਕੀ ਆ, ਕਿੱਲੇ ਇਹਨਾਂ ਦੇ ਉਹਨਾਂ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈ, ਚਲੋ ਬਿਜਾਈ ਕਰਕੇ ਦੇਖਣੀ ਚਾਹੀਦੀ ਹੈ ਜੀ। ਧੰਨਵਾਦ ਦੋਸਤੋ, ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ, ਕਿਉਂਕਿ ਜਿਹੜੀ ਇੱਥੇ ਆ, ਇੱਥੇ ਤੰਗਲੀ ਨਾਲ ਕਿਤੇ ਆਪਾਂ ਆਪ ਮਿਹਨਤ ਜ਼ਰੂਰੀ ਆ, ਇੱਕ ਅੱਧਾ ਬੰਦਾ ਲਾ ਕੇ ਨਾਲ ਤੰਗਲੀ ਨਾਲ ਪਰਾਲੀ ਕਰਦੇ ਤੇ ਉੱਥੇ ਵੀ ਬਾਈ ਜੀ ਉੱਗਦੀ ਸੀ। ਸ਼ੇਅਰ ਕਰ ਦਿਓ ਜੀ।